ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਸ਼ੁਰੂਆਤ। ਅੱਜ ਸਵੇਰ ਦਾ ਮੀਂਹ ਪੈ ਰਿਹਾ ਹੈ, ਉਹ ਤਾਂ ਗਰਮੈਸ਼ ਹੈ, ਮੀਂਹ ਸਵੇਰ ਦਾ ਪੈ ਰਿਹਾ। ਅਸੀਂ ਜਾਣਾ ਸੀ ਅੱਜ ਬਾਜ਼ਾਰ, ਮੀਂਹ ਕਰਕੇ ਜਾਇਆ ਨਹੀਂ ਗਿਆ, ਕਿਉਂਕਿ ਫਿਰ ਬਾਜ਼ਾਰ 'ਚ ਵੀ ਦੁਕਾਨਾਂ 'ਚ ਜਦੋਂ ਵੜਦੇ ਨਾ ਆਪਾਂ, ਔਖਾ ਲੱਗਦਾ, ਪੈਰ ਪੂਰ ਜਿਹੇ ਹੋ ਜਾਂਦੇ ਨੇ, ਲਿਬੜੇ ਹੁੰਦੇ ਨੇ, ਫਿਰ ਅਗਲੇ ਵੀ ਨਾ ਮੈਟ ਮੂਟ ਵਿਛਾਏ ਹੁੰਦੇ ਨੇ, ਤਾਂ ਕਰਕੇ ਫਿਰ ਗਏ ਨਹੀਂ, ਕਿਉਂਕਿ ਕਈ ਦੁਕਾਨਾਂ ਤੇ ਜਾਣਾ ਹੁੰਦਾ, ਆਪਣੇ ਲੈਸਨ ਲੂਸਨ ਦਾ ਕੰਮ ਹੁੰਦਾ ਨਾ, ਲੈ ਕੇ ਆਉਣੇ ਹੁੰਦੀਆਂ ਨੇ, ਤਾਂ ਕਰਕੇ ਫਿਰ ਆਪਾਂ ਗਏ ਨਹੀਂ ਅੱਜ। ਲਓ ਜੀ, ਆਪਾਂ ਅੱਜ ਬਣਾ ਰਹੇ ਹਾਂ ਖੀਰ। ਖੀਰ ਦੇ ਨਾਲ ਬਣਾਵਾਂਗੇ ਪੂੜੇ। ਤੁਹਾਨੂੰ ਇਹਨਾਂ ਦੀ ਆਪਾਂ ਰੈਸਪੀ ਦਿੰਦੇ ਹਾਂ। ਇਹ ਆਪਾਂ ਨੇ ਚੌਲ ਲਏ ਨੇ ਇੱਕ ਕੌਲਾ, ਤੇ ਇੱਧਰ ਆਪਾਂ ਬਣਾਵਾਂਗੇ ਮਿੱਠਾ। ਇਹ ਆਪਾਂ ਨੇ ਇੱਕ ਵਾਟੀ ਲਈ ਹੈ ਜੀ ਸ਼ੱਕਰ ਦੀ, ਠੀਕ ਹੈ। ਪਾਣੀ ਜੇ ਆਪਾਂ ਨੂੰ ਘੱਟ ਵੱਧ ਲੱਗੂ ਜੇ ਹੋਰ ਪਾ ਲਾਂਗੇ, ਹਜੇ ਆਪਾਂ ਇੱਕ ਵਾਟੀ ਹੀ ਪਾਉਂਦੇ ਆ, ਠੀਕ ਹੈ। ਇਹਦੇ ਵਿੱਚ ਇੰਨੇ ਹੀ ਫੁੱਲ ਜੂ ਮਿੱਠਾ। ਤੇ ਇਹਦੇ ਵਿੱਚ ਜਿਹੜਾ ਆਪਾਂ ਪਹਿਲਾਂ ਆਟਾ ਗੁੰਨਾਂਗੇ, ਉਹ ਆਪਾਂ ਦੋ ਵਾਟੀਆਂ ਆਟੇ ਦੀਆਂ ਲਵਾਂਗੇ, ਇੱਕ ਵਾਟੀ ਮਿੱਠੇ ਦੀ ਤੇ ਦੋ ਵਾਟੀਆਂ ਆਟੇ ਦੀਆਂ, ਠੀਕ ਹੈ ਜੀ। ਇਹਨੇ ਆਪਾਂ ਆਹ ਚੌਲ ਧੋ ਲਈਏ। ਆਹ ਕੀ ਹੋ ਗਿਆ? ਲਓ ਜੀ, ਆਪਾਂ ਚੌਲ ਸਾਫ਼ ਕਰ ਲਈਏ। ਲਓ ਜੀ, ਚੌਲ ਧੋ ਲਈਏ, ਫਿਰ ਮਿਲਦੇ ਆਪਾਂ।
ਤੇ ਗਾਈਜ਼, ਆ ਠੰਡੇ ਜਿਹੇ ਮੌਸਮ ਦੇ ਵਿੱਚ ਅੱਜ ਅਸੀਂ ਬਣਾ ਰਹੇ ਹਾਂ ਖੀਰ ਪੂੜੇ, ਤੇ ਹਲਕੀਆਂ ਹਲਕੀਆਂ ਕਣੀਆਂ ਵੀ ਗਿਰ ਰਹੀਆਂ ਨੇ।
ਲਓ ਜੀ, ਆਪਾਂ ਨੇ ਚੌਲ ਰੱਖ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇਲਾਇਚੀ। ਇਹ ਆਪਾਂ ਸਾਬਤੀ ਪਾ ਲਈਏ ਜੀ, ਫਿਰ ਕੱਢ ਦਾਂਗੇ ਛਿੱਲ ਕੇ। ਲਓ ਜੀ, ਆਪਾਂ ਜਿਹੜਾ ਮਿੱਠਾ ਹੈ ਉਹ ਖੋਲ ਲਈਏ।
ਲਓ ਜੀ, ਆਪਾਂ ਨੇ ਇੱਕ ਬਾਟੀ ਮਿੱਠੇ ਦੀ ਪਾਈ ਸੀ, ਇਹਦੇ ਵਿੱਚ ਆਪਾਂ ਪਾਵਾਂਗੇ, ਇਹ ਆਪਾਂ ਨੇ ਪਾਣੀ ਤੇ ਜਿਹੜਾ ਪੁਣ ਲਿਆ ਚਾਲਣੀ ਨਾਲ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਤੇ ਦੋ ਬਾਟੀਆਂ ਆਟੇ ਦੀਆਂ। ਠੀਕ ਹੈ, ਆਟੇ ਦੇ ਵਿੱਚ ਆਪਾਂ ਪਾਵਾਂਗੇ ਸੌਂਫ।
ਮਤਲਬ ਕਿ ਇੱਕ ਕੌ ਹਾਂਜੀ, ਮਤਲਬ ਕਿ ਇੱਕ ਕੌਲੀ ਸ਼ੱਕਰ ਦੇ ਵਿੱਚ ਆਪਾਂ ਦੋ ਕੌਲੀ ਆਟੇ ਦੀਆਂ ਪਾਵਾਂਗੇ।
ਆਵਾਜ਼ ਆ ਰਹੀ ਹੈ? ਹਾਂ ਜੀ, ਸੌਂਫ ਪਾਵਾਂਗੇ। ਠੀਕ ਹੈ, ਦੋ ਕੌਲੀਆਂ, ਹਾਂ, ਬਾਟੀ ਲੈ ਲਓ, ਕੌਲਾ ਲੈ ਲਓ, ਆਟਾ ਜੋ ਵੀ ਕਰਦਾ।
ਹੂੰ ਤੇ ਇਹਦੇ ਵਿੱਚ ਆਪਾਂ ਸੌਂਫ ਪਾਤੀ ਹੁਣ।
ਹੁਣ ਆਪਾਂ ਇਹਦਾ ਘੋਲ ਤਿਆਰ ਕਰਦੇ ਹਾਂ। ਆ ਇਹਦੇ ਨਾਲ ਦੀ ਮਿੱਠਾ ਜੀ, ਹਜੇ ਥੋੜੀ ਸ਼ੱਕਰ ਨੀਚੋਂ ਖੁਰੀ ਨਹੀਂ ਸੀਗੀ, ਮੈਂ ਪਾਣੀ ਪਾ ਕੇ ਰੱਖਿਆ ਹੋਇਆ। ਮੈਨੂੰ ਇਧਰ ਠੰਡਾ ਪਾਣੀ ਦਾ ਗਲਾਸ ਵੀ ਠੋਕ ਕੇ ਪਾਣੀ।
ਹਾਂਜੀ,
ਲਓ, ਜਿਹੜਾ ਇਹ ਘੋਲ ਆਪਾਂ ਸਾਰਾ ਤਿਆਰ ਕਰ ਲਾਂਗੇ, ਇਹਨੂੰ ਪਤਲਾ ਹੀ ਰੱਖਾਂਗੇ ਜੀ ਆਪਾਂ। ਲਓ ਜੀ, ਜਿਹੜਾ ਆਟਾ ਆਪਾਂ ਨੇ ਗੁੰਨ ਕੇ ਰੱਖ ਲਿਆ, ਇਹਨੂੰ ਦਸ ਪੰਦਰਾਂ ਮਿੰਟ ਲਈ ਆਪਾਂ ਰੈਸਟ ਤੇ ਰੱਖਦੇ ਹਾਂ, ਇਹ ਮਾਰ ਕੇ ਟਿਕ ਜੂਗਾ। ਤੇ ਇੱਧਰ ਆਪਾਂ ਦੁੱਧ ਦੀ ਕਰੀਮ ਜੀ ਲਾ ਦਈਏ। ਇਹ ਫਿਰ ਜੇ ਬੱਚੇ ਪੀਂਦੇ ਨੇ ਨਾ ਠੰਡਾ, ਪੀਂਦੇ ਨਹੀਂ, ਕਹਿੰਦੇ ਨੇ ਮਲਾਈ ਆਉਂਦੀ ਹੈ ਮੂੰਹ 'ਚ। ਪੀਣਾ ਵੀ ਠੰਡਾ ਹੈ,
ਪਰ ਮਲਾਈ ਨਹੀਂ ਹੋਣੀ ਚਾਹੀਦੀ।
ਮਲਾਈ ਨਹੀਂ ਆਉਣੀ ਚਾਹੀਦੀ। ਕਿਤੇ ਕਈ ਭੈਣਾਂ ਕਮੈਂਟ ਕਰਨ ਲੱਗੇ ਨੇ ਵੀ ਤੁਸੀਂ ਹੱਥ ਨਾਲ ਉਹ ਕਰਦੇ ਆ ਜੀ। ਹੱਥ ਆਪਾਂ ਚੰਗੀ ਤਰ੍ਹਾਂ ਪਹਿਲਾਂ ਸਾਬਣ ਨਾਲ ਧੋਤੇ ਨੇ, ਭਾਂਡੇ ਸਾਫ਼ ਕਰੇ ਤੇ ਨਾ ਫੇਰ ਹੱਥ ਲਾਉਂਦੇ ਹੁੰਦੇ ਆ, ਕਿਉਂਕਿ ਜੇ ਚਮਚੇ ਨਾਲ ਉਹ ਕਰਦੇ ਨਾ, ਇਕੱਠੀ ਹੁੰਦੀ ਨਹੀਂ ਇਹ। ਆ ਫਿਰ ਬਿਲਕੁਲ ਜੇ ਬਰੀਕ ਜਿਹਾ ਟੋਟਾ ਜਿਹਾ ਰਹਿ ਜਾਂਦਾ ਨਾ, ਇਸ ਤੇ ਇਹਨੂੰ ਵੀ ਕੱਢੀ ਜਾਂਦਾ, ਫਿਰ ਕਹਿੰਦਾ ਮੰਮਾ ਦੁੱਧ 'ਚ ਕੀ ਆਉਂਦਾ। ਤੇ ਹੁਣ ਆਟਾ ਵੀ ਤਾਂ ਆਪਾਂ ਹੱਥਾਂ ਨਾਲ ਹੀ ਗੁੰਨਦੇ ਹਾਂ, ਜੇ ਆਪਾਂ ਕਹੀਏ ਹੱਥ ਨਹੀਂ ਲਾਉਣਾ ਹਰ ਇੱਕ ਚੀਜ਼ ਨੂੰ, ਹੈਂਡ ਵਾਸ਼ ਕਰਕੇ ਤਾਂ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਉਹ ਲਓ ਜੀ। ਆਪਾਂ ਇਹ 'ਚ ਖੀਰ 'ਚ ਦੁੱਧ ਹੋਰ ਪਾਵਾਂਗੇ, ਇਹ ਘੱਟ ਪਾਇਆ ਸੀ, ਮੈਂ ਕਿਹਾ ਫਿਰ ਉਬਲੀ ਨਾ ਜਾਵੇ। ਲਓ ਜੀ, ਆਪਾਂ ਇਹ ਚੀਜ਼ਾਂ ਬਣਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ ਦੇ ਪ੍ਰੋਗਰਾਮ। ਠੀਕ ਹੈ ਜੀ, ਚਲ ਠੀਕ ਹੈ, ਜਾ ਆਂਟੀ ਤੋਂ ਕੱਪੜੇ ਫੜ ਲਈ।
ਚੱਲਿਆ। ਯੈਸ। ਚੱਲੀ।
ਛੱਡਿਆ ਅਰਮਾਨ ਨੂੰ ਲੈ ਜਾ, ਅਰਮਾਨ ਨੂੰ ਲੈ ਜਾ। ਪਾਪਾ ਨੂੰ ਪੁੱਛ ਜੇ ਵਿਹਲੇ ਪਾਪਾ ਛੱਡੇ ਹੋਣਗੇ। ਲਓ ਜੀ, ਆਪਾਂ ਬਣਾ ਰਹੇ ਹਾਂ ਖੀਰ।
ਖੀਰ ਬਣ ਗਈ। ਆਪਾਂ ਥੋੜੀ ਜਿਹੀ ਕੈੜੀਓ ਬਣਾਈ ਹੈ ਕਿਉਂਕਿ ਫਿਰ ਪੂੜੇ ਨਾਲ ਖਾਣ ਨੂੰ ਸੈੱਟ ਰਹਿੰਦੀ ਹੈ, ਇੰਨਾ ਠੰਡੀ ਹੁੰਦੀ ਹੈ। ਫਿਰ ਆਪਾਂ ਇੱਧਰ ਵਾਹਿਗੁਰੂ ਦਾ ਨਾਮ ਲੈ ਕੇ ਸਾਉਣ ਦਾ ਮਹੀਨਾ ਮਨਾਉਂਦੇ।
ਪੂੜੇ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਤਵੇ ਤੇ ਤੇਲ ਲਗਾਵਾਂਗੇ।
ਹਾਂਜੀ, ਆਪਾਂ ਨੇ ਸਰੋਂ ਦਾ ਲਾਇਆ ਤੇਲ ਇਹ। ਇੱਧਰ ਜਿਹੜਾ ਆਪਾਂ ਨੇ ਬੈਟਰ ਤਿਆਰ ਕਰਿਆ। ਵਾਹਿਗੁਰੂ।
ਹੁਣ ਆਪਾਂ ਬੈਟਰ ਪਾ ਦਾਂਗੇ।
ਉਹ ਦੇ ਗੱਤਾ ਜਾਂ ਕਿੱਥੇ?
ਉੱਥੇ ਪਿਆ ਅੰਮਾ।
ਆਹ ਲੋ ਜੀ, ਆਪਣੇ ਕੋਲ ਗੱਤਾ ਇਹਨੂੰ ਆਪਾਂ ਆਹ ਹਾਏ, ਟੁੱਟਿਆ ਖੜਿਆ। ਇਹਨੂੰ ਆਪਾਂ ਇਹਦੇ ਨਾਲ ਫੈਲਾ ਦਾਂਗੇ। ਤਕਰੀਬਨ ਮੇਰੀਆਂ ਸਾਰੀਆਂ ਭੈਣਾਂ ਨੂੰ ਆਉਂਦੀ ਨੇ ਜੀ। ਚਲੋ ਇੱਕ ਅੱਧੀ ਮੇਰੇ ਵਰਗੀ ਨਹੀਂ ਹੋ, ਮੇਰੇ ਵਰਗੀ ਨੂੰ ਘੱਟ ਆਉਂਦੇ ਹੋਣਗੇ, ਚਲ ਉਹ ਵੀ ਸਿੱਖ ਲੈਣਗੀਆਂ, ਕੋਈ ਗੱਲ ਨਹੀਂ ਜੀ। ਸਾਰਿਆਂ ਨੂੰ ਪਹਿਲੇ ਨਹੀਂ ਆਉਂਦਾ ਹੁੰਦਾ ਸਾਰਾ ਕੁਛ, ਆਪਾਂ ਜੇ ਟਰਾਈ ਕਰਦੇ ਰਹਿੰਦੇ ਨਾ ਫੇਰ ਆਉਂਦਾ ਹੁੰਦਾ। ਪਰ ਮੈਨੂੰ ਤਾਂ ਜੀ ਕੁਮਾਰੀ ਹੁੰਦੀ ਨੂੰ ਆਉਂਦੇ ਸੀ, ਪਿੰਡ ਜਾਂ ਮੰਮੀ ਬਣਾਉਂਦੇ ਹੁੰਦੇ ਸੀ, ਫਿਰ ਮੈਂ ਐਂਡ ਤੇ ਕਹਿੰਦੀ ਮੰਮੀ ਮੈਂ ਬਣਾਉਂਗੀ, ਪੰਜ ਸੱਤ ਪੂੜੇ ਮੈਂ ਬਣਾਉਂਦੀ ਹੁੰਦੀ ਸੀ।
ਗਾਇਜ਼, ਅੱਜ ਸੋਚ ਰਹੀ ਮੈਂ ਬਣਾ ਕੇ ਦੇਖਾਂ।
ਆਹੋ।
ਸੋਚ ਰਹੇ ਹਾਂ ਤੇ ਫਿਰ ਆਪਾਂ ਐਵੇਂ ਤੇਲ ਲਾ ਦੇਣਾ।
ਹਜੇ ਛੋਟੀ ਹੈ ਨਾ, ਮੈਂ ਵੱਡੀ ਹੋ ਕੇ ਲੱਗੀ ਤਾਂ ਥੋੜੀ ਨਾ ਵੀ ਛੋਟਾ ਬੱਚੀ ਲੱਗ ਇੱਕ ਆਹ ਰੱਖ ਦੇ ਦੇ।
ਹਾਂ, ਇੱਧਰ ਪਲੇਟ ਲੈ ਲਓ ਫਿਰ ਕੁਛ।
ਲਓ
ਕਿੰਨੀ ਘੈਂਟ ਖੁਸ਼ਬੂ ਆ ਰਹੀ। ਲੋ ਗਾਇਜ਼, ਹੁਣ ਆਪਾਂ ਇਹਨੂੰ ਤੁਹਾਨੂੰ ਪਲਟ ਤੇ ਦਿਖਾ ਦਿੰਦੇ ਹਾਂ।
ਲਓ, ਵਾਹਿਗੁਰੂ ਸੱਚੇ ਪਾਤਸ਼ਾਹ ਵਧੀਆ ਵਧੀਆ ਬਣ, ਇੱਕ ਭੈਣ ਭਰਾ ਦੇ ਘਰੇ ਤੰਦਰੁਸਤੀ ਬਖਸ਼ੀ, ਹਰ ਇੱਕ ਆਪਦੇ ਘਰ 'ਚ ਸਾਉਣ ਦਾ ਮਹੀਨਾ ਮਨਾਉਣ। ਜੇ ਖੁਸ਼ੀਆਂ ਨੇ ਤਾਂ ਜੀ ਅਗਲਾ ਤਿਉਹਾਰ ਮਨਾਉਂਦਾ ਹੈ ਨਾ।
ਵਾਓ, how ਟੈਂਪਟਿੰਗ! ਕਿੰਨਾ ਘੈਂਟ ਲੱਗ ਰਿਹਾ।
ਹਾਂ, ਲਓ ਜੀ, ਆਪਾਂ ਇਹਦੇ ਤੇ ਦੁਬਾਰੇ ਤੇਲ ਲਾਵਾਂਗੇ ਦੂਜੀ ਸਾਈਡ। ਮੈਂ ਤੇਲ ਦੀ ਬਹੁਤ ਘੱਟ ਵਰਤੋਂ ਕਰਦੀ ਹੁੰਦੀ ਹਾਂ। ਲਓ ਜੀ, ਆਪਣਾ ਪਹਿਲੇ ਹੀ ਪੂੜਾ ਬਹੁਤ ਸੋਹਣਾ ਬਣ ਗਿਆ। ਉਹ ਦੇਖੋ ਤੁਸੀਂ, ਤਕਰੀਬਨ ਆਪਾਂ ਜੀ ਹਰ ਸਾਲ ਹੀ ਬਣਾਉਂਦੇ ਹਾਂ। ਵੈਸੇ ਮੈਨੂੰ ਨਹੀਂ ਲੱਗਦਾ ਤੇਰਾਂ ਚੌਦਾਂ ਸਾਲਾਂ 'ਚ ਅਸੀਂ ਨਾ ਬਣਾਏ ਹੋਣ, ਪਿੰਡ 'ਚ ਅਸੀਂ ਹਰ ਸਾਲ ਬਣਾਉਂਦੇ ਸੀਗੇ। ਚਲੋ ਰੱਬ ਤੰਦਰੁਸਤੀਆਂ ਦੇਵੇ, ਸਾਰੇ ਭੈਣ ਭਰਾ ਬਣਾਉਣ ਹਨਾ, ਤਿਉਹਾਰ ਮਨਾਉਣ।
ਹਾਂਜੀ, ਆ ਦੇਖੋ ਗਾਇਸ, ਕਿੰਨਾ ਘੈਂਟ ਬਣਿਆ।
ਹਾਂ, ਬਹੁਤ ਸੋਹਣਾ ਬਣਿਆ। ਲਓ ਜੀ।
ਸਾਡਾ ਪਹਿਲਾ ਪੂੜਾ ਬਣ ਕੇ ਤਿਆਰ ਹੈ। ਇਹਨਾਂ ਨੂੰ ਸ਼ਾਇਦ ਮਾਲ ਪੂੜੇ ਵੀ ਕਹਿੰਦੇ ਨੇ, ਹਨਾ?
ਨਾ ਨਾ, ਉਹ ਹੋਰ ਹੁੰਦੀ।
ਹੋਰ ਹੁੰਦੇ ਨੇ। ਆ ਤਾਂ ਪੂੜੇ ਨੇ ਨਾਰਮਲ, ਤੇ ਆਪਾਂ ਇਹਨੂੰ ਖਾਵਾਂਗੇ ਖੀਰ ਨਾਲ, ਤਾਂ ਹੋ ਗਏ ਖੀਰ ਪੂੜੇ।
ਆਟੇ ਦੇ ਵਿੱਚ ਆਪਾਂ ਸੌਂਫ ਪਾਈ ਹੈ ਜੀ, ਪਹਿਲੇ ਸ਼ੱਕਰ ਪਾਈ ਹੈ ਤੇ ਸੌਂਫ। ਉਹ ਤੁਹਾਨੂੰ ਆਪਾਂ ਦੱਸਿਆ ਹੀ ਹੈ ਵੀ ਕਿੰਨਾ ਕਿੰਨਾ ਆਪਾਂ ਨੂੰ ਸਮਾਨ ਪੈਂਦਾ ਹੈ ਨਾ।
ਹੂੰ ਉਹ ਸਾਰਾ ਸਮਾਨ ਤੁਹਾਨੂੰ ਦੱਸਤਾ ਸੀ ਗਾਇਸ।
ਜੇ ਤੁਹਾਡਾ ਪਰਿਵਾਰ ਵੱਡਾ ਤਾਂ ਤੁਸੀਂ ਵੱਧ ਪਾ ਲਓ ਹਨਾ।
ਵੈਸੇ ਵੱਧ ਨਹੀਂ ਖਾਦੇ ਜਾਂਦੇ, ਮਿੱਠੇ ਹੁੰਦੇ ਨੇ ਨਾ। ਆਪਾਂ ਨਮਕੀਨ ਵੀ ਬਣਾਵਾਂਗੇ ਜੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਐ ਫੈਲਣਾ ਥੋੜਾ ਜਿਹਾ ਧਿਆਨ ਨਾਲ ਪੈਂਦਾ ਜੀ। ਆਰੇ
ਓ ਤੇ ਆ ਗਲਤੀ ਹੋ ਜਾਂਦੀ ਹੈ। ਤੇ ਆ ਧਿਆਨ ਰੱਖਣਾ ਗਾਈਜ਼ ਆਪਾਂ ਕਿ ਆਪਾਂ ਉਹਨੂੰ ਨਰਮ ਹੈ ਜਦੋਂ ਉਦੋਂ ਨਾ ਪਲਟ ਦਈਏ, ਜਦੋਂ ਥੋੜਾ ਕੈੜਾ ਹੋ ਜੇ ਨਾ ਉਦੋਂ ਪਲਟੀਏ।
ਥੋੜਾ ਤਾਂ ਹੀ ਧਿਆਨ ਨਾਲ ਫੈਲਣਾ ਪੈਂਦਾ। ਹਾਂ ਹਾਂ,
ਆ ਕੀ ਬਣਾ ਲਿਆ?
ਪੂੜੇ ਫਿਰ ਇਹ ਟੁੱਟਣ ਦਾ ਖਤਰਾ ਵੱਧ ਜਾਂਦਾ ਜੀ।
ਕੁਛ ਐਵੇਂ।
ਉਹਨੇ ਮੈਨੂੰ ਦੱਸਿਆ ਤਾਂ ਹੈ ਨਹੀਂ।
ਓ ਭਾਈ ਗਾਇਜ਼, ਮੈਂ ਵੀਡੀਓ ਬੰਦ ਕਰਤੀ ਸੀ, ਇੰਨਾ ਘੈਂਟ ਹੋਇਆ ਸੀ ਹੁਣ।
ਮੰਮਾ, ਤੁਹਾਨੂੰ ਦੱਸਿਆ ਤਾਂ ਹੈ ਨਹੀਂ।
ਲਾ ਘੈਂਟ ਵਜੇ ਇੱਧਰ ਦੇ ਦਾ ਹੋ ਕੀ ਹੋ ਗਿਆ, ਦੱਸ ਰਹੇਗਾ ਸੀ ਤੂੰ।
ਮੈਂ ਦੱਸਿਆ ਤਾਂ ਹੈ ਨਹੀਂ ਮੈਨੂੰ।
ਲਓ ਜੀ, ਆਪਣਾ ਦੂਸਰਾ ਪੂੜਾ ਬਹੁਤ ਵਧੀਆ ਪਰਫੈਕਟ ਬਣਿਆ।
ਵਧੀਆ ਬਣਿਆ।
ਪਰਮਾਤਮਾ ਕਰੇ ਸਾਰੀ ਵਧੀਆ ਬਣ, ਕੋਈ ਨਾ ਟੁੱਟੇ। ਉਰੇ ਲਿਆ ਕੇ ਨਾ ਪੱਖੀ ਲਾ ਲੈ ਛੋਟੀ ਹੈ ਨਾ, ਇਹ ਸਾਰਾ ਧੂੰਆਂ ਬਾਹਰ ਹੋ ਜੂ, ਨਹੀਂ ਉਹਨੇ ਪੂਰੀ ਫੈਲੀ ਜਾਣਾ ਨੇ।
ਹਾਂਜੀ, ਲਿਆਨਾ।
ਆਪਣੇ ਖੀਰ ਪੂੜੇ ਰੈਡੀ, ਤੁਸੀਂ ਬਣਾਓ ਤੇ ਖਾਓ ਸਾਰੇ ਭੈਣ।
ਲੋ ਗਾਇਸ, ਆ ਪਲੇਟ ਤੁਹਾਡੇ ਲਈ ਬਣਾਈ ਹੈ ਅਸੀਂ, ਤੇ ਖਾਓ ਆ ਕੇ, ਤੁਹਾਡੀ ਪਲੇਟ ਹੈ ਆਹ। ਆ ਕੀ ਕਰ ਰਹੇ ਹੋ ਮੰਮਾ ਜੀ?
ਇਹ ਆਪਾਂ ਨਮਕੀਨ ਬਣਾਵਾਂਗੇ। ਲਓ ਜੀ, ਆਪਾਂ ਥੋੜਾ ਜਿਹਾ ਅੱਧਾ ਬੇਸਣ ਦਾ, ਅੱਧਾ ਕਣਕ ਦਾ ਆਟਾ, ਇਹਦੇ ਵਿੱਚ ਆਪਾਂ ਨੇ ਪਾ ਲਿਆ ਮਸਾਲਾ, ਜੀਰਾ, ਹਲਦੀ, ਲੂਣ ਤੇ
ਗਾਇਸ, ਆਪਾਂ ਅੱਧਾ ਆਟਾ ਲਿੱਤਾ ਤੇ ਅੱਧਾ ਬੇਸ ਅੱਧਾ ਬੇਸਨ ਲਿੱਤਾ, ਅੱਧਾ ਆਟਾ ਲਿੱਤਾ।
ਆ ਮਿਰਚ, ਬੇਸਣ,
ਫਿਰ ਉਹਦੇ ਵਿੱਚ ਸਾਰਾ ਨੂਨ ਮਿਰਚ ਵਗੈਰਾ ਪਾ ਲਿਆ, ਨੂਨ ਮਿਰਚ, ਜੀਰਾ, ਹਲਦੀ, ਮਸਾਲਾ।
ਹਲਦੀ, ਮਸਾਲਾ। ਲਓ ਜੀ, ਇੱਧਰ ਆਪਾਂ ਧਰ ਲਏ ਦੋ ਦੋ ਤਵੇ, ਦੋ ਗੈਸਾਂ ਤੇ ਛੇਤੀ
ਤੇ ਗਾਇਸ, ਮੰਮਾ ਨੇ ਦੋ ਦੋ ਤਵੇ ਧਰ ਲਏ।
ਬਣਨਗੇ। ਇਹ ਵੀ ਆਪਾਂ ਬੈਟਰ ਤਿਆਰ ਕਰਦੇ ਆ, ਬਾਅਦ ਚ ਨਮਕੀਨ ਵਧੀਆ ਲੱਗਦੀ ਹੈ। ਦੇਖੀ ਉਹ ਫਿਰ ਪੀਲਾ ਜਿਹਾ ਹੋ ਜੂਗਾ, ਅੱਧੂ ਕੱਢ ਦੂੰਗਾ। ਪਿਛਲੀ ਵਾਰ ਵੀ ਮੈਂ ਦੋਏ ਚਲਾ ਕੇ ਕਨਵਰਟ ਕਰ ਲਈ।
<laughs>
ਉਹ ਵੀ ਇਸੇ ਤਰ੍ਹਾਂ ਹੀ ਬਸ ਆਪਾਂ ਬੈਟਰ ਤਿਆਰ ਕਰਕੇ ਇਸੇ ਤਰ੍ਹਾਂ ਪਕਾਵਾਂਗੇ। ਉਹ ਵੀਡੀਓ ਆਪਾਂ ਕਦੇ ਫੇਰ ਦੇ ਦਾਂਗੇ, ਠੀਕ ਹੈ ਜੀ। ਹੁਣ ਤੁਹਾਨੂੰ ਰੈਸਪੀ ਆਪਾਂ ਵੀ ਦੱਸ ਦਿੱਤੀ ਸਾਰੀ ਸ਼ੇਅਰ ਕਰਤੀ ਤੁਹਾਡੇ ਨਾਲ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ।